ਪਟਿਆਲਾ ਦੇ ਪਸਿਆਣਾ ਪੁਲ ਉੱਤੇ ਬੁੱਧਵਾਰ ਸ਼ਾਮ ਭਾਖੜਾ ਨਹਿਰ ਵਿੱਚ ਡਿੱਗੀ ਇਨੋਵਾ ਗੱਡੀ ਸਵਾਰ ਇੱਕ ਸ਼ਖਸ ਦੀ ਲਾਸ਼ ਬਰਾਮਦ। ਕਰੀਬ 5 ਲੋਕਾਂ ਦੇ ਤੇਜ਼ ਬਹਾਅ 'ਚ ਵਹਿਣ ਦਾ ਖਦਸ਼ਾ। ਗੋਤਾਖੋਰਾਂ ਦੀ ਮਦਦ ਨਾਲ ਨਹਿਰ ਵਿੱਚ ਰਾਹਤ ਅਤੇ ਬਚਾਅ ਕਾਰਜ ਲਗਾਤਾਰ ਜਾਰੀ। ਤੇਜ਼ ਰਫ਼ਤਾਰ ਹੋਣ ਕਾਰਨ ਬੇਕਾਬੂ ਹੋ ਕੇ ਨਹਿਰ ਵਿੱਚ ਡਿੱਗੀ ਗੱਡੀ। ਹਰਿਆਣਾ ਦੀ ਸਿਆਸੀ ਪਾਰਟੀ ਇੰਡੀਅਨ ਨੈਸ਼ਨਲ ਲੋਕਦਲ ਵੱਲੋਂ ਸਤਲੁਜ ਯਮੁਨਾ ਲਿੰਕ ਨਹਿਰ ਦੀ ਖੁਦਾਈ ਕਰਨ ਲਈ ਪਿੰਡ ਕਪੂਰੀ ਵੱਲ ਕੀਤਾ ਜਾਏਗਾ ਮਾਰਚ। ਅਭੇ ਚੌਟਾਲਾ ਦੀ ਅਗਵਾਈ ਹੇਠ ਅੰਬਾਲਾ ਤੋਂ ਕਪੂਰੀ ਤੱਕ ਟਰੈਕਟਰ ਮਾਰਚ। ਪੰਜਾਬ ਅਤੇ ਹਰਿਆਣਾ ਪੁਲਿਸ ਵੱਲੋਂ ਸੁਰੱਖਿਆ ਦੇ ਕਰੜੇ ਪ੍ਰਬੰਧ, ਪੈਰਾਮਿਲਟਰੀ ਵੀ ਤਾਇਨਾਤ। ਪੰਜਾਬ ਚੰਡੀਗੜ੍ਹ ਤੋਂ ਦਿੱਲੀ ਹਰਿਆਣਾ ਵਿਚਕਾਰ ਲੋਕਾਂ ਦੀ ਸਹੂਲਤ ਲਈ ਬਦਲਿਆ ਗਿਆ ਟ੍ਰੈਫਿਕ ਰੂਟ। ਇਨੈਲੋ ਵੱਲੋਂ SYL ਦੀ ਖੁਦਾਈ ਕਰਨ ਦੇ ਵਿਰੋਧ ਵਿੱਚ ਲੋਕ ਇਨਸਾਫ ਪਾਰਟੀ ਵੱਲੋਂ ਪਿੰਡ ਕਪੂਰੀ 'ਚ ਕੀਤੀ ਜਾਏਗੀ ਲਲਕਾਰ ਰੈਲੀ। ਸਮਰਥਕਾਂ ਸਮੇਤ ਪਿੰਡ ਕਪੂਰੀ ਪਹੁੰਚਣਗੇ ਬੈਂਸ ਭਰਾ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ, ਇੱਕ ਵੀ ਬੂੰਦ ਨਹੀਂ ਦੇਵਾਂਗੇ। ਪੰਜਾਬ ਕਾਂਗਰਸ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਮੁਤਾਬਕ ਇਨੈਲੋ ਦੀ ਅਜਿਹੀ ਕਾਰਵਾਈ ਨਾਲ ਹੋ ਸਕਦਾ ਹੈ ਪੰਜਾਬ ਦਾ ਮਾਹੌਲ ਖਰਾਬ। ਫਿਰੋਜ਼ਪੁਰ 'ਚ ਸਰਕਾਰੀ ਅਧਿਕਾਰੀਆਂ ਦੇ ਸਿਰ ਤੇ ਪਾਵਰਕੌਮ ਦਾ ਕਰੀਬ 22 ਕਰੋੜ ਰੁਪਏ ਦਾ ਕਰਜ਼। ਪੁਰਾਣੇ ਬਿੱਲ ਦੀ ਅਦਾਇਗੀ ਕਰਾਏ ਬਿਨਾਂ ਨਵੇਂ ਅਫਸਰ ਨੂੰ ਪਾਵਰਕੌਮ ਦਿੰਦਾ ਹੈ ਨਵਾਂ ਕਨੈਕਸ਼ਨ। ਅਫਸਰ ਕਲੋਨੀ ਦੀ ਸਰਕਾਰੀ ਰਿਹਾਇਸ਼ ਦਾ ਆਨੰਦ ਮਾਣ ਚੁੱਕੇ ਕਈ ਅਫਸਰਾਂ ਨੂੰ ਪਾਵਰਕੌਮ ਨੇ ਦਿੱਤਾ ਡਿਫਾਲਟਰ ਕਰਾਰ। ਭਾਰਤ ਅਤੇ ਆਸਟ੍ਰੇਲੀਆ ਵਿਚਕਾਰ 4 ਮੈਚਾਂ ਦੀ ਟੈਸਟ ਸੀਰੀਜ਼ ਅੱਜ ਤੋਂ ਸ਼ੁਰੂ। ਬਿਹਤਰ ਫਾਰਮ 'ਚ ਚੱਲ ਰਹੀ ਤੇ ਪਿਛਲੇ 19 ਮੈਚਾਂ 'ਚ ਜੇਤੂ ਭਾਰਤੀ ਟੀਮ ਅੱਜ 4 ਮੈਚਾਂ ਦੀ ਟੈਸਟ ਸੀਰੀਜ਼ ਲਈ ਆਸਟ੍ਰੇਲੀਆ ਖਿਲਾਫ ਮੈਦਾਨ 'ਚ ਉਤਰੇਗੀ। ਪੁਣੇ 'ਚ ਖੇਡਿਆ ਜਾ ਰਿਹਾ ਹੈ ਪਹਿਲਾ ਮੈਚ।